ਤੁਸੀਂ ਹੈਰਾਨ ਰਹਿ ਜਾਓਗੇ, ਬਾਦਲ ਸਾਹਿਬ ਨੇ ਕਿਸਾਨਾਂ ਦੀ ਮੰਡੀ ਬਣਾਈ, ਏਸੀ ਮੰਡੀ। ਉਸ ਟਾਈਮ ਮੈਂ ਹਲਕਾ ਇੰਚਾਰਜ ਦਾ, ਚਾਲੀ ਕਰੋੜ ਰੁਪਏ ਮੋਹਾਲੀ 'ਚ ਅਸੀਂ ਲਾਏ ਤੇ ਜਨਾਬ ਨੇ ਚੱਕ ਕੇ ਬਾਰਾਂ ਸੌ ਕਰੋੜ ਰੁਪਏ 'ਚ ਮੰਡੀ ਉਹ ਵੇਚਤੀ। ਇਸ ਤੋਂ ਮਾੜੀ ਗੱਲ ਕਿਆ ਹੋਊਗੀ?
ਸੜਕਾਂ ਦਾ ਸ਼ੁਤਰਾਣੇ ਦੀ ਹਲਕੇ ਦੀ ਟੋਟਲ ਤਹਿਸ ਨਹਿਸ ਹੋ ਗਈਆਂ, ਕੋਈ ਵੀ ਸੜਕ ਸਾਬਤ ਨਹੀਂ ਹੈ। ਔਰ ਐਮਐਲਏ ਸਾਹਿਬ ਬੜੇ ਆਰਾਮ ਨਾਲ ਕਹਿੰਦੇ ਨੇ ਵੀ ਸਾਡੇ ਤਾਂ ਡਿਵੈਲਪਮੈਂਟ ਬਹੁਤ ਹੋ ਗਈ। ਮੈਂ ਕਹਿੰਦਾ ਕਿਤੇ ਇੱਕ ਰੁਪਈਆ ਕਿਸੇ ਪੰਚਾਇਤ ਨੂੰ ਦਿੱਤਾ ਹੋਵੇ? ਸਾਰੇ ਤਰਾਹ ਤਰਾਹ ਕਰ ਰਹੇ ਆ, ਕੋਈ ਪੈਸਾ ਪੰਚਾਇਤ ਨੂੰ ਡਿਵੈਲਪਮੈਂਟ ਵਾਸਤੇ ਦਿੱਤਾ ਨਹੀਂ।
ਤਰਨ ਤਾਰਨ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਰਸੇਜ ਪ੍ਰਸ਼ਾਸਨ ਤੀ, ਪੰਜ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਤੀ, ਬੂਥ ਕੈਪਚਰਿੰਗ ਕਰਨ ਵਾਸਤੇ ਪੰਜਾਬ ਦੀ ਪੁਲਿਸ ਬੈਠੀ ਤੀ। ਆੜਤੀ ਜਿਹੜਾ ਅਕਾਲੀ ਦਲ ਨਾਲ ਤੁਰਦਾ ਤਾਂ ਮੰਡੀ ਬੋਰਡ ਦੇ ਜਿਹੜੇ ਅਫਸਰਾਂ ਦੀ ਕਿਤਾਬਾਂ ਚੱਕ ਲੈ ਜਾਂਦੇ ਤੇ ਕਿ ਸੈਲਰਾਂ ਦੇ ਛਾਪੇ ਮਾਰੇ ਵੇ, ਜੀਐਸਟੀ ਦਫ਼ਤਰਾਂ ਵਾਲਿਆਂ ਨੇ ਮਾਰੇ। ਮਤਲਬ ਅਫਸਰਾਂ ਨੂੰ ਤਾਂ ਜਮਾਂ ਹੀ ਸ਼ਰਮ ਚੱਕਦੀ, ਕੋਈ ਪਰਵਾਹ ਨਹੀਂ, ਇੰਨੀ ਗੁਲਾਮ ਬਣ ਕੇ ਉੱਥੇ ਕੰਮ।
ਬਾਕੀ ਵੀ ਸ- ਪਾਰਟੀ ਪ੍ਰਧਾਨ ਵੱਲੋਂ ਹੁਕਮ ਲਾਇਆ ਗਿਆ ਸੀ, ਜੋ ਕਿਸੇ ਵੀ ਕਿਸਮ ਦਾ ਕੋਈ ਵੀ ਨੁਕਸਾਨ, ਕੋਈ ਡੀਜ਼ਲ ਦੀ ਲੋੜ ਹੈ, ਕੋਈ ਖਾਦ ਦੀ ਲੋੜ ਹੈ, ਕੋਈ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਉਹ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਏਗਾ। ਪਾਰਟੀ ਪ੍ਰਧਾਨ ਵੱਲੋਂ ਨ- ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ।
ਬਾਦਲ ਸਾਹਿਬ ਦੀ ਡਾਇਰੈਕਸ਼ਨ ਅਨੁਸਾਰ ਪਾਤੜਾਂ 'ਚ ਮੈਂ ਆ, ਜਿਹੜਾ ਸ਼ੁਤਰਾਣਾ ਹਲਕਾ, ਉੱਥੇ ਬਹੁਤ ਵੱਡਾ ਹੜ੍ਹਾਂ 'ਚ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਫਸਲਾਂ ਜਿਹੜੀਆਂ ਤਬਾਹ ਹੋ ਗਈਆਂ, ਜ਼ਮੀਨਾਂ ਜਿਹੜੀਆਂ ਬਰਬਾਦ ਹੋ ਗਈਆਂ। ਅੱਗੇ ਕਣਕ ਬੀਜਣ ਵਾਸਤੇ ਵੀ ਬੜਾ ਔਖਾ, ਜ਼ਮੀਨਾਂ ਪੱਧਰੀਆਂ ਪੁੱਧਰੀਆਂ ਕਰਕੇ ਜਿਹੜੀ ਤਿਆਰ ਕਰੀ, ਔਰ ਜੀਰੀ ਦਾ ਜਿਹੜਾ ਝਾੜ ਆ ਇਸ ਸਾਲ ਬਹੁਤ ਜ਼ਿਆਦਾ ਘੱਟ ਵੀ ਹੋਇਆ। ਅਫਸੋਸ ਦੀ ਗੱਲ ਗੱਲ ਆ ਕਿ ਗੌਰਮੈਂਟ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਗਈ ਤੇ ਜਿਹੜਾ ਮੁੱਖ ਮੰਤਰੀ ਆ ਉਹ ਇਕੱਲਾ ਚੁਟਕਲੇ ਸੁਣਾਉਣ ਤੋਂ ਬਗੈਰ ਹੜ੍ਹਾਂ 'ਚ ਵੀ ਉਹਨੇ ਕੱਖ ਨਹੀਂ ਕਰਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿੱਥੇ ਪੰਪਾਂ ਦੀ ਲੋੜ ਸੀ ਪੰਪ ਦੇ, ਜਿੱਥੇ ਕਿਸ਼ਤੀਆਂ ਦੀ ਲੋੜ ਸੀਗੀ ਕਿਸ਼ਤੀਆਂ ਦੇ, ਜਦੋਂ ਚਾਰੇ ਦੀ ਲੋੜ ਪਈ ਚਾਰਾ ਸਪਲਾਈ ਕਰਿਆ, ਬੰਨਾਂ ਦੇ ਪੈਸੇ ਦੀ ਲੋੜ ਤੀ ਪੈਸੇ ਦੇ, ਡੀਜ਼ਲ ਦੀ ਲੋੜ ਤੀ ਡੀਜ਼ਲ ਦੇ। ਫਿਰ ਉਹਨਾਂ ਨੇ ਵਾਅਦਾ ਕਰਿਆ ਤਾ ਵੀ ਕਣਕ ਵੀ ਜਿਹੜੀ ਇੱਕ ਲੱਖ ਏਕੜ ਜ਼ਮੀਨ ਜਿਹੜੀ ਬਰਬਾਦ ਹੋਈ ਆ ਚਾਰ ਲੱਖ ਚੋਂ ਇੱਕ ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਜ਼ਿਮੀਂਦਾਰਾਂ ਨੂੰ ਦੇਗੀ। ਸੋ ਉਸ ਵਾਅਦੇ ਦੇ ਅਨੁਸਾਰ ਅੱਜ ਮੈਂ ਜਿਹੜਾ ਇਹ ਕਣਕ ਅਸੀਂ ਇੱਥੇ ਸ਼ੁਤਰਾਣੇ 'ਚ ਤਿੰਨ ਸੌ ਏਕੜ ਜ਼ਮੀਨ ਦੀ ਜਿਹੜੀ ਵਾਸਤੇ ਬੀਜ ਮੈਂ ਜਿਹੜਾ ਉਹ ਦੇਣ ਆਇਆ। ਮੈਂ ਕਬੀਰ ਜੀ ਔਰ ਸਾਰੇ ਸ਼ੁਤਰਾਣਾ ਦੇ ਉਹ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਹੜ੍ਹਾਂ ਦੇ ਅੰਦਰ ਕਿਸਾਨ ਵੀਰਾਂ ਨਾਲ ਡਟ ਕੇ ਖੜ੍ਹੇ, ਮਦਦ ਕਰੀ, ਕਿਸੇ ਰੂਪ 'ਚ ਵੀ ਕਰੀ। ਔਰ ਕਣਕ ਵੀ ਤੁਸੀਂ ਦੇਖੋ ਵੀ ਹੁਣ ਗਰੀਬਾਂ ਨੂੰ ਵੀ ਕਣਕ ਆ ਜਿਹੜੀ ਜਿੱਥੇ ਜਿੱਥੇ ਲੋੜ ਪਊਗੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੇ ਤਿਆਰ ਕਰੀ ਵੀ, ਉਹ ਵੀ ਅਸੀਂ ਵੰਡਣੀ ਸ਼ੁਰੂ ਕਰ ਰਹੇ ਹਾਂ। ਸੋ ਪੰਜਾਬੀ
ਪ੍ਰਧਾਨ ਜੀ, ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਕਣਕ ਵੰਡੀ ਜਾਊਗੀ ਜਿਹੜੀ?
ਅੱਜ ਜਿੰਨੇ ਨੇੜੇ ਜਿੱਥੇ ਜਿੱਥੇ ਹੜ੍ਹ ਆਈਆਂ ਆਪਾਂ ਦੇਖ ਕੇ ਗਏ ਤੇ ਉਹਨਾਂ ਪਿੰਡਾਂ 'ਚ ਜਿਹੜੀ ਇਹ ਕਣਕ ਹਰਚੰਦਪੁਰਾ ਅਬਾਵ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਜਿਸ ਵੀ ਕਿਸਾਨ ਨੂੰ ਜ਼ਰੂਰਤ ਆ ਉਸ ਨੂੰ ਅਸੀਂ ਦੇ ਰਹੇ ਹਾਂ। ਅੱਜ ਤਿੰਨ ਸੌ ਏਕੜ ਦੀ ਦੇ ਕੇ ਜਾ ਰਹੇ ਹਾਂ, ਹੋਰ ਵੀ ਜ਼ਰੂਰਤ ਪਊਗੀ ਉਹ ਵੀ ਅਸੀਂ ਪ੍ਰੋਵਾਈਡ ਕਰਾਂਗੇ। ਸੋ ਅੱਜ
ਟੋਟਲ ਪੰਜਾਬ 'ਚ ਕਿੰਨੇ ਕਿਸਾਨਾਂ ਨੂੰ ਬੀਜ ਵੰਡ ਚੁੱਕੇ ਜੀ ਆਪਾਂ ਅਬਾਊਟ?
ਦੇਖੋ ਜੀ, ਇੱਕ ਲੱਖ ਏਕੜ ਜ਼ਮੀਨ ਦਾ ਅਸੀਂ ਟੀਚਾ ਮਿੱਥਿਆ ਹੈਗਾ, ਜਿਹੜਾ ਡੇਲੀ ਕਿਤੇ ਨਾ ਕਿਤੇ ਕਣਕ ਜਾ ਰਹੀ ਹੈ ਔਰ ਅਸੀਂ ਸਾਰੇ ਹਲਕਾ ਇੰਚਾਰਜ ਔਰ ਪ੍ਰਧਾਨ ਜੀ ਰਲ ਕੇ ਉਹ ਕਣਕ ਆ ਜਿਹੜੀ ਉਹ ਵੰਡ ਰਹੇ ਹਾਂ। ਅਸੀਂ ਇੱਕ ਲੱਖ ਏਕੜ ਜ਼ਮੀਨ ਦਾ ਬੀਜ ਆ ਜਿਹੜਾ ਉਹ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਸਾਰੇ ਪੰਜਾਬ 'ਚ ਪ੍ਰੋਵਾਈਡ ਕਰ ਦੇਣਾ, ਪਹੁੰਚਾ ਦੇਣਾ ਹੈਗਾ। ਇਸ ਤੋਂ ਬਾਅਦ ਫਿਰ ਗਰੀਬਾਂ ਨੂੰ ਜਿਹੜੀ ਕਣਕ ਆ ਉਹ ਅਸੀਂ ਦੇਣੀ ਹੈ ਜਿਨ੍ਹਾਂ ਕੋਲ ਖਾਣ ਨੂੰ ਕਣਕ ਨਹੀਂ ਰਹੀ। ਔਰ
ਤਰਨ ਤਾ ਤਰਨ ਤਾਰਨ ਦੇ ਉਮੀਦਵਾਰ ਜਿਹੜੇ
ਤਰਨਤਾਰਨ ਦੀਆਂ ਚੋਣਾਂ ਨੂੰ ਲੈ ਕੇ ਕੀ ਲੱਗਦਾ ਹੈ ਤੁਹਾਨੂੰ?
ਭਾਜੀ ਤਰਨ ਤਾਰਨ 'ਚ ਨਾ ਜੀ ਇੱਕ ਗੱਲ ਨਾ ਜੀ ਚੰਗੀ ਤਰ੍ਹਾਂ ਲੋਕਾਂ ਦੇ ਉੱਥੇ ਸਮਝ ਆ ਗਈ ਵੀ ਜੇ ਤਾਂ ਸੜਕਾਂ ਬਣਾਉਣੀਆਂ, ਏਅਰਪੋਰਟ ਬਣਾਉਣੇ ਆ, ਬਿਜਲੀ ਪੈਦਾ ਕਰਨੀ ਆ, ਪਾਣੀ ਦਾ ਪ੍ਰਬੰਧ ਕਰਨਾ, ਜੇ ਤਾਂ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ ਆ, ਜੇ ਲੋਕ ਭਲਾਈ ਦੀਆਂ ਸਕੀਮਾਂ ਚਾਹੇ ਆਟਾ ਦਾਲ, ਸ਼ਗਨ, ਪੈਨਸ਼ਨ, ਇਹ ਸਾਰੀਆਂ ਸਕਾਲਰਸ਼ਿਪ ਸਕੀਮਾਂ ਚਾਲੂ ਰੱਖਣੀਆਂ, ਜੇ ਕਿਸਾਨਾਂ ਦੀ ਬਿਹਤਰੀ ਵਾਸਤੇ ਕੰਮ ਕਰਨਾ, ਚਾਹੇ ਉਹ ਐਮ ਐਸ ਪੀ ਦੀ ਗੱਲ ਆ ਚਾਹੇ ਡਿਵੈਲਪਮੈਂਟ ਦੀ ਗੱਲ ਆ, ਫਿਰ ਤਾਂ ਜਾਂ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਦੇਣਾ ਆ, ਫਿਰ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਪੰਜਾਬ 'ਚ ਕੋਈ ਅਲਟਰਨੇਟਿਵ ਨਹੀਂ ਹੈ।
ਕੱਲ੍ਹ ਨੂੰ ਰਿਜ਼ਲਟ।
ਹਾਂ, ਜੇ ਕਿਸੇ ਨੇ ਬੱਕਰੀਆਂ ਦਾ ਦੁੱਧ ਹੀ ਕਢਵਾਉਣਾ ਫਿਰ ਚੰਨੀ ਜੀ ਹੈਗੇ ਆ, ਜੇ ਕਿਸੇ ਨੇ ਚੁਟਕਲੇ ਸੁਣਨੇ ਆ, ਪੈਂਚਰ ਲਵਾਉਣੇ ਆ, ਫਿਰ ਭਗਵੰਤ ਮਾਨ ਹੈਗਾ।
ਜਿਹੜੇ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਲਿਆ, ਉੱਥੇ ਵਿਦਿਆਰਥੀਆਂ ਨੇ ਕਿਹਾ ਵੀ ਰਾਜਨੀਤਿਕ ਪਾਰਟੀਆਂ ਸਾਡੇ ਨਾਲ ਨਹੀਂ ਖੜੀਆਂ।
ਸੋ ਬਿਲਕੁਲ ਝੂਠ ਗਲਤ ਆ। ਪਹਿਲੇ ਦਿਨ ਹੀ ਬੀਬਾ ਹਰਸਿਮਰਤ ਕੌਰ ਰਾਤ ਨੂੰ ਦਸ ਗਿਆਰਾਂ ਵਜੇ ਤੱਕ ਉੱਥੇ ਧਰਨੇ ਤੇ ਬੈਠੇ ਰਹੇ। ਜਿਹੜਾ ਅੱਜ ਵੀ ਸਟੇਜ ਤੇ ਤੁਸੀਂ ਜਾ ਕੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਵਿਦਿਆਰਥੀ ਵਿੰਗ ਸੋਈ, ਸਾਡੇ ਪ੍ਰਧਾਨ ਸਾਹਿਬ ਰਣਦੀਪ ਜੀ ਉੱਥੇ ਆ, ਬੰਟੀ ਰਮਾਣਾ ਜੀ ਉੱਥੇ ਗਏ, ਸਾਰੀ ਸਾਡੀ ਟੀਮ ਬਕਾਇਦਾ ਪ੍ਰੈਜ਼ੈਂਟ ਰਹੀ। ਔਰ ਜੇ ਪੰਜਾਬ ਦੀ ਗੱਲ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਹੀਂ ਕਰੂਗੀ ਤਾਂ ਕੌਣ ਕਰੂਗਾ? ਹਰ ਲੜਾਈ ਪੰਜਾਬ ਦੇ ਅੰਦਰ ਕੋਈ ਵੀ ਮੋਰਚਾ ਆ, ਪਾਣੀਆਂ ਦਾ ਮੋਰਚਾ ਆ, ਪੰਜਾਬੀ ਸੂਬੇ ਦਾ ਮੋਰਚਾ ਆ, ਧਰਮ ਯੁੱਧ ਮੋਰਚਾ ਆ, ਚੰਡੀਗੜ੍ਹ ਦਾ ਮੋਰਚਾ ਆ, ਹਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਔਰ ਫਤਿਹ ਕਰਿਆ। ਇਹ ਲੜਾਈ ਵੀ ਜਿਹੜੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਹੀ ਕਰੀ ਆ। ਅਸੀਂ ਅੱਜ ਵੀ ਪੰਜਾਬੀਆਂ ਦੇ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬੀਆਂ ਦੀ ਆ, ਸੋ ਡਟ ਕੇ ਨਾਲ ਖੜੇ ਆ। Thank you
ਇਸ ਮੁੱਦੇ ਤੇ ਪੰਜਾਬ ਸਰਕਾਰ ਤੇ ਵੀ ਇਲਜ਼ਾਮ ਲੱਗਿਆ ਵੀ ਉਹਨਾਂ ਆਪਣਾ ਸਟੈਂਡ ਆ ਜਿਹੜਾ ਸਪਸ਼ਟ ਨਹੀਂ ਕੀਤਾ।
ਭਾਜੀ। ਉਹਨਾਂ ਦਾ ਸਟੈਂਡ ਤਾਂ ਸਪਸ਼ਟ ਹੀ ਤਾ, ਉਹਨਾਂ ਨੇ ਤਾਂ ਹਰਿਆਣੇ ਦੀ ਪੁਲਿਸ ਨੂੰ ਚੱਕ ਕੇ ਮੋਹਾਲੀ ਚ ਲਾ ਦਿਆ ਤਾ। ਪੰਜਾਬ ਦੀ ਪੁਲਿਸ ਨੇ ਚੰਡੀਗੜ੍ਹ 'ਚ ਜਾ ਕੇ ਵਿਦਿਆਰਥੀਆਂ ਦੇ ਡੰਡੇ ਮਾਰੇ, ਉਹਨਾਂ ਦੀ ਕੁੱਟ ਕਟਾਈ ਕਰੀ, ਉਹ ਤਾਂ ਹੋਮ ਮਿਨਿਸਟਰੀ ਤੋਂ ਡਾਇਰੈਕਸ਼ਨ ਲੈ ਕੇ ਜੋ ਕਹਿੰਦੇ ਉਹ ਕਰਦੇ ਆ। ਉਹ ਤਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਪੰਜਾਬ ਦੇ ਐਸੈਟ ਖਤਮ ਕਰ ਰਹੇ ਆ। ਹੁਣ ਤੁਸੀਂ ਸਾਹਮਣੇ ਬੈਠੇ ਆ, ਪੰਜਾਹ ਹਜ਼ਾਰ ਕਰੋੜ ਰੁਪਈਆ ਆਮਦਨ ਆ, ਖਰਚਾ ਇੱਕ ਲੱਖ ਕਰੋੜ ਰੁਪਈਆ, ਪੈਂਤੀ ਛੱਤੀ ਹਜ਼ਾਰ ਕਰੋੜ ਰੁਪਈਆ ਹਰ ਮਹੀਨੇ ਵਿਆਜ ਤੇ ਲੈਂਦੇ ਆ, ਕਰਜ਼ਾ ਚੱਕਦੇ ਆ। ਪੰਜ ਦਸ ਪੰਦਰਾਂ ਹਜ਼ਾਰ ਕਰੋੜ ਰੁਪਈਏ ਦੀਆਂ ਪੰਜਾਬ ਦੀਆਂ ਪ੍ਰਾਪਰਟੀਆਂ ਵੇਚ ਰਹੇ ਆ। ਕਦੇ ਬਿਜਲੀ ਬੋਰਡ ਦੀ ਜ਼ਮੀਨ ਵੇਚਤੀ, ਕਦੇ ਪੁੱਡਾ ਦੀ ਵੇਚਤੀ, ਕਦੇ ਗਮਾਡਾ ਦੀ ਵੇਚਤੀ। ਤੁਸੀਂ ਹੈਰਾਨ ਰਹਿ ਜਾਓਗੇ, ਬਾਦਲ ਸਾਹਿਬ ਨੇ ਕਿਸਾਨਾਂ ਦੀ ਮੰਡੀ ਬਣਾਈ, ਏਸੀ ਮੰਡੀ। ਉਸ ਟਾਈਮ ਮੈਂ ਹਲਕਾ ਇੰਚਾਰਜ ਦਾ, ਚਾਲੀ ਕਰੋੜ ਰੁਪਏ ਮੋਹਾਲੀ 'ਚ ਅਸੀਂ ਲਾਏ ਤੇ ਜਨਾਬ ਨੇ ਚੱਕ ਕੇ ਬਾਰਾਂ ਸੌ ਕਰੋੜ ਰੁਪਏ 'ਚ ਮੰਡੀ ਉਹ ਵੇਚਤੀ। ਇਸ ਤੋਂ ਮਾੜੀ ਗੱਲ ਕਿਆ ਹੋਊਗੀ, ਤੁਸੀਂ ਦੱਸੋ? ਹੈਂ, ਇਹ ਤਾਂ ਬਰਬਾਦ ਕਰਨ ਵਾਲੇ ਪੈਦਾ ਹੋ ਗਏ ਇੱਥੇ ਪੰਜਾਬ 'ਚ। ਸੋ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਤਮਾ ਨਾਲ ਸੋਚੋ ਵੀ ਪੰਜਾਬ ਦਾ ਭਲਾ ਕੌਣ ਕਰ ਸਕਦਾ, ਉਹਦੇ ਨਾਲ ਖੜੋ। Thank you.
Sharma ji, ਬੜੇ ਪਰਚੇ ਦਰਜ ਹੋਏ ਨੇ ਉੱਥੇ, ਉਹਨਾਂ ਦੀ ਇਨਕੁਆਇਰੀ ਜਿਹੜੀ ਲੱਗੀ ਹੈ, ਉਹਦੇ ਬਾਰੇ ਤੁਹਾਡਾ
ਭਾਜੀ, ਸਾਡੀ ਜਿਹੜੀ ਲੜਾਈ ਤਰਨ ਤਾਰਨ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵਰਸੇਜ ਪ੍ਰਸ਼ਾਸਨ ਤੀ, ਪੰਜ ਪੰਜ ਜ਼ਿਲ੍ਹਿਆਂ ਦੀ ਪੁਲਿਸ ਲਾਈ ਵੀ ਤੀ, ਬੂਥ ਕੈਪਚਰਿੰਗ ਕਰਨ ਵਾਸਤੇ ਪੰਜਾਬ ਦੀ ਪੁਲਿਸ ਬੈਠੀ ਤੀ। ਆੜਤੀ ਜਿਹੜਾ ਅਕਾਲੀ ਦਲ ਨਾਲ ਤੁਰਦਾ ਤਾਂ ਮੰਡੀ ਬੋਰਡ ਦੇ ਜਿਹੜੇ ਅਫਸਰਾਂ ਉਹਦੀ ਕਿਤਾਬਾਂ ਚੱਕ ਲੈ ਜਾਂਦੇ ਤੇ ਕਿ ਸੈਲਰਾਂ ਦੇ ਛਾਪੇ ਮਾਰੇ ਵੇ, ਜੀਐਸਟੀ ਦਫ਼ਤਰਾਂ ਵਾਲਿਆਂ ਨੇ ਮਾਰੇ। ਮਤਲਬ ਅਫਸਰਾਂ ਨੂੰ ਤਾਂ ਜਮਾਂ ਹੀ ਸ਼ਰਮ ਚੱਕਦੀ, ਕੋਈ ਪਰਵਾਹ ਨਹੀਂ, ਇੰਨੀ ਗੁਲਾਮ ਬਣ ਕੇ ਉੱਥੇ ਕੰਮ ਕਰਿਆ। ਪਰ ਮੈਂ ਇਲੈਕਸ਼ਨ ਕਮਿਸ਼ਨ ਦਾ ਜ਼ਰੂਰ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਇਨਕੁਆਇਰੀ ਕਰਕੇ ਚੈੱਕ ਕਰਿਆ ਵੀ ਐਸਐਸਪੀ ਕਿਸ ਤਰ੍ਹਾਂ ਵਰਕਰ ਬਣ ਕੇ ਉੱਥੇ ਕੰਮ ਕਰ ਰਿਹਾ, ਉਹਨੂੰ ਸਸਪੈਂਡ ਕਰਵਾਇਆ।
ਅਕਾਲੀ ਦਲ ਦੇ।
ਫਿਰ ਦੋ ਡੀਐਸਪੀ ਬਦਲੇ, ਐਸਐਚਓ ਬਦਲੇ। ਪਰ ਪਰਮਾਤਮਾ ਦੀ ਕਿਰਪਾ ਆ, ਪੂਰਾ ਕੌਨਫੀਡੈਂਸ ਆ ਵੀ ਤਰਨ ਤਾਰਨ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ।
ਪਿਛਲੇ ਦਿਨੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸੀ, ਉਸ ਦੇ ਸੰਬੰਧੀ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਡਿਊਟੀਆਂ ਲਗਾਈਆਂ ਗਈਆਂ ਸੀ ਕਿ ਜਿਨ੍ਹਾਂ ਕਿਸਾਨਾਂ ਦਾ ਫਸਲ ਖਰਾਬ ਹੋਈ ਹੈ, ਉਹਨਾਂ ਨੂੰ ਕਣਕ ਦਾ ਬੀਜ ਅੱਜ ਵੰਡਿਆ ਜਾ ਰਿਹਾ ਹੈ ਹਲਕਾ ਸ਼ੁਤਰਾਣਾ ਦੇ ਵਿੱਚ ਸ਼੍ਰੀ ਐਨ ਕੇ ਸ਼ਰਮਾ ਜੀ ਅਤੇ ਬਾਬੂ ਕਬੀਰਦਾਸ ਦੇ ਅਗਵਾਈ ਦੇ ਵਿੱਚ, ਤੇ ਦੋ ਸੌ ਕਿੱਲੇ ਦਾ ਅੱਜ ਫਸ ਕਣਕ ਦਾ ਬੀਜ ਅੱਜ ਵੰਡਿਆ ਜਾ ਰਿਹਾ ਹੈ ਜੀ। ਤੇ ਬਾਕੀ ਵੀ ਸ ਪਾਰਟੀ ਪ੍ਰਧਾਨ ਵੱਲੋਂ ਹੁਕਮ ਲਾਇਆ ਗਿਆ ਸੀ, ਜੋ ਕਿਸੇ ਵੀ ਕਿਸਮ ਦਾ ਕੋਈ ਵੀ ਨੁਕਸਾਨ, ਕੋਈ ਡੀਜ਼ਲ ਦੀ ਲੋੜ ਹੈ, ਕੋਈ ਖਾਦ ਦੀ ਲੋੜ ਹੈ, ਕੋਈ ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਉਹ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਏਗਾ। ਪਾਰਟੀ ਪ੍ਰਧਾਨ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਹੈ, ਉਹ ਪੂਰੀ ਕੀਤੀ ਜਾਵੇ, ਕਿਸਾਨਾਂ ਦੀ ਬਾਂਹ ਫੜੀ ਜਾਵੇ। ਸੋ ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਮੁੱਚੀ ਸ਼ੁਤਰਾਣੇ ਹਲਕੇ ਦੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਸ਼ੁਤਰਾਣੇ ਹਲਕੇ ਦੇ ਜੋ ਕਿਸਾਨਾਂ ਦੀ ਫਸਲ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਈ ਸੀ, ਖਰਾਬ ਹੋਈ ਸੀ, ਉਸ ਦੇ ਵਾਸਤੇ ਅੱਜ ਸਾਨੂੰ ਦੋ ਸੌ ਦੋ ਸੌ ਕੁਆਂਟਲ ਅਸੀਂ ਬੀਜ ਪਹਿਲਾਂ ਅਜਨਾਲੇ ਭੇਜ ਚੁੱਕੇ ਹਾਂ ਜੀ। ਅੱਜ ਅਸੀਂ ਬੀਜ ਇੱਥੇ ਪਾਤੜਾਂ ਵੰਡਿਆ ਜਾ ਰਿਹਾ ਜੀ। ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਸ ਚੀਜ਼ ਦਾ।